ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਨਿਤਿਨ ਦੇ ਘਰ 'ਚ ਆਪਾਂ ਪਹੁੰਚੇ ਹਾਂ। ਸੋ ਦੋਸਤੋ, ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਚੈਨਲ ਤੇ ਵੇਖ ਰਹੇ ਆ, ਫੇਸਬੁੱਕ ਚੈਨਲ ਨੂੰ ਫੋਲੋ ਕਰ ਦਿਓ ਤਾਂ ਕਿ ਸਾਡੀ ਜਿਹੜੀ ਅਸੀਂ ਨਵੀਂ ਵੀਡੀਓ ਪਾਈ ਉਹਦੀ ਅਪਡੇਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਵੀਰ ਕੋਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ ਭਾਜੀ।
Thank you ਜੀ। ਆਪਣਾ ਵੀਰ ਜੀ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਸ਼ਹਿਰ ਪੱਟੀ ਹੈ, ਜ਼ਿਲ੍ਹਾ ਤਰਨਤਾਰਨ ਹੈ। ਹਾਂਜੀ। ਮੇਨ ਵਿਜ਼ਿਟ ਕਰਨੀ ਪੈਣੀ ਆ, ਉਹ ਕੋਈ ਵੀਰ ਭਰਾ ਆਉਂਦਾ ਪੱਟੀ ਸ਼ਹਿਰ ਖਾਸ ਆ ਕੇ, ਲਾਗੇ ਆਪਣਾ ਚੁਬਾਰਾ ਸਾਹਿਬ ਗੁਰਦੁਆਰਾ ਪੈਂਦਾ।
ਚੁਬਾਰਾ ਸਾਹਿਬ ਗੁਰਦੁਆਰਾ।
ਮੇਨ ਪੁਆਇੰਟ ਹੀ ਇਹੋ ਹੀ ਆਪਣੇ ਇੱਥੋਂ ਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਵੀਰ ਜੀ, ਅੱਜ ਕਿੰਨੀਆਂ ਗਾਵਾਂ ਜੀ?
ਅੱਜ ਆਪਾਂ ਤੁਹਾਨੂੰ ਚਾਰ ਵਹਿੜਾਂ ਵਿਖਾਵਾਂਗੇ ਭਾਈ।
ਚਾਰ ਗਾਵਾਂ।
ਹਾਂਜੀ।
ਤੇ ਚਾਰੇ ਸੂਈਆਂ?
ਚਾਰੇ ਸੂਈਆਂ ਆਉਣਗੀਆਂ।
ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਇਹ ਵੀ ਚਾਰੇ ਗਾਵਾਂ ਸੂਈਆਂ ਸੂਈਆਂ।
ਚਾਰੇ ਸੂਈਆਂ ਤੇ ਜਿਹੜੀ ਇੱਕ ਹੋਰ ਗੱਲ ਹੈ ਵੀ ਚਾਰਾਂ ਮਗਰ ਹੀ ਵੱਛੇ ਆ।
<laughs> ਠੀਕ ਹੈ ਜੀ।
ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਇੱਕ ਦੋ ਦੋ।
ਠੀਕ ਹੈ ਜੀ। ਸ਼ੁਰੂ ਕਰੀਏ ਇਸ ਵੱਡੀ ਗਾਂ ਤੋਂ, ਇਹਦੀ ਡਿਟੇਲ ਦੱਸੋ ਜੀ।
ਇਹ ਖਹਿਰਾ ਸਾਹਿਬ, ਇਹ ਸੂਈ ਹੈ ਵੱਛੀ ਪਰਸੋਂ।
ਅੱਛਾ ਜੀ।
20 ਦੇ ਏੜ ਗੇੜ ਬੋਲਾ ਤਿਆਰ ਹੈ।
ਠੀਕ ਹੈ ਜੀ।
ਸੂਆ ਦੂਜਾ।
ਠੀਕ ਹੈ ਜੀ।
ਛੇ ਦੰਦ ਆ।
ਠੀਕ ਹੈ ਜੀ।
ਪਰਸੋਂ ਸੂਈ ਹੈ ਜੀ ਇਹ।
ਤੇ ਕਿੰਨਾ ਕੁ ਚਵਾ ਦੂਗੀ?
ਇਹ ਪਹਿਲੇ ਸੂਏ ਦਿੱਤਾ ਇਹਨੇ 22-23 ਕਿਲੋ।
22-23 ਕਿਲੋ।
25-26 ਕਿਲੋ ਦੀ ਆਸ ਹੈਗੀ ਆ। ਮਾਮੂਲੀ ਜਿਹੀ ਗੱਲ ਆ, ਕੱਦ ਵੇਲ ਵੀ ਚੰਗੀ ਆ।
ਠੀਕ ਹੈ ਜੀ।
ਜਾਤ ਨਸਲ ਵੀ ਚੰਗੀ ਆ।
ਠੀਕ ਹੈ ਜੀ।
ਬਾਕੀ ਦੁੱਧ ਇਹਨਾਂ 25-26, 25 ਕਿਲੋ ਦੁੱਧ ਮਾਮੂਲੀ, ਇਹਨੂੰ ਕੁਝ ਨਹੀਂ ਕਹਿੰਦਾ ਕੱਦ ਵੇਲ।
ਆਹ ਜਿੱਦਾਂ ਕੱਦ ਕਾਠ ਹੈ ਗਾਂ ਦਾ, ਜਿੱਦਾਂ ਬਾਕੀ ਲੇਵਾ ਲੂਵਾ ਲੱਗਾ ਇਹਨੂੰ।
ਇੰਨਾ ਕੁ ਇਹਨੂੰ ਕੁਝ ਨਹੀਂ ਕਹਿੰਦਾ।
ਠੀਕ ਹੈ ਜੀ, ਖੋਲੋ।
ਇੰਨਾ ਕੁ ਇਹਨੂੰ ਚਵਾਊਗੀ, ਕਿਉਂਕਿ ਇਸ ਟਾਈਮ 20 ਦੇ ਲਾਗੇ ਬੰਨੇ ਤੇ ਬੋਲਾ ਤਿਆਰ ਆ, 18 ਹੋਵੇ, 19 ਹੋਵੇ, 20 ਹੋਵੇ।
ਠੀਕ ਹੈ ਜੀ। ਦੋਸਤੋ, ਦੂਜਾ ਸੂਆ ਸੂਈ ਹੈ ਤੇ ਸੂਈ ਨੂੰ 4 ਦਿਨ ਹੋ ਗਏ?
ਨਹੀਂ ਨਹੀਂ, ਪਰਸੋਂ ਸੂਈ ਆ।
ਪਰਸੋਂ ਸੂਈ ਆ, ਤੀਜਾ ਦਿਨ ਹੈ ਸੂਈ ਨੂੰ।
ਤੀਜਾ ਦਿਨ ਆ।
ਠੀਕ ਹੈ ਜੀ, ਮੂੰਹੋਂ ਛੇ ਦੰਦ?
ਮੂੰਹੋਂ ਛੇ ਦੰਦ, ਰੀਜਨਲ ਛੇ ਦੰਦ।
ਠੀਕ ਹੈ ਜੀ। ਦੋਸਤੋ, ਹੁਣ ਜਿਹੜਾ ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ, 17 ਤੋਂ 18 ਦੇ ਵਿੱਚ ਵਿੱਚ ਤਿਆਰ ਹੈ। 25 ਕੁ ਲੀਟਰ ਦੀ ਵੀਰ ਉਮੀਦ ਕਰਦਾ ਵਾ, ਚੰਗੇ ਕੱਦ ਕਾਠ ਦੀ ਹੈ। ਦੋਸਤੋ, ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਆਪਣਾ ਤਕਰੀਬਨ ਦੁਪਹਿਰ ਦਾ 1:30 ਵਜੇ ਦਾ ਟਾਈਮ ਹੈ। 29 ਮਾਰਚ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਵੀਰ ਦੇ ਘਰੋਂ।
ਅਡਰ ਕੁਆਲਿਟੀ ਦੋਸਤੋ ਵੇਖੋ, ਗਾਂ ਨੇ ਪੂਰੀ ਤਿਆਰ ਕੀਤੀ, ਸ਼ਾਮਾਂ ਤੱਕ ਪੂਰਾ ਵੱਡਾ ਹਵਾਨਾ ਤਿਆਰ ਕਰੂਗੀ।
ਬਹੁਤ ਸੋਹਣੀ ਬਣਦੀ ਸ਼ਾਮਾਂ ਨੂੰ।
ਠੀਕ ਹੈ ਜੀ।
ਬਣਦੀ ਬੜੀ, ਸਵੇਰੇ ਚੋਈ ਆ, ਇਹ ਨਾ ਇਹਦੀ ਗੱਲ ਹੋਈ ਹੈ ਕਿਸੇ ਬੰਦੇ ਨਾਲ।
ਅੱਛਾ ਜੀ।
ਤੇ ਡੀਲ ਡਨ ਹੋ ਚੁੱਕੀ ਹੈ ਤਕਰੀਬਨ ਇਹਦੀ।
ਠੀਕ ਹੈ ਜੀ। ਤੇ ਮੁੱਲ ਵੀਰ ਆਪਾਂ ਕਿੱਦਾਂ ਕਰਨੀ?
ਫੋਨ ਤੇ ਕਰ ਲੈ, ਕਿਉਂਕਿ ਇਹ ਵੇਚਣ ਵਾਲਿਆਂ ਨੇ ਲਈਆਂ ਗਾਵਾਂ ਵਿੱਚੋਂ।
ਅੱਛਾ ਜੀ।
ਹਾਂਜੀ, ਫੋਨ ਤੇ ਮੁੱਲ ਲਾ ਕੇ ਕੋਈ ਵੀਰ ਭਰਾ ਪੁੱਛ ਸਕਦਾ।
ਕਈ ਵੀਰ ਕਮੈਂਟ ਕਰਦੇ ਆ ਵਿੱਚ ਕਿ ਮੁੱਲ ਦੱਸ ਦਿਆ ਕਰੋ, ਮਾਰਕੀਟ ਦਾ ਪਤਾ ਲੱਗ ਜਾਂਦਾ।
ਬਾਈ ਜੀ ਕਮੈਂਟ ਉਹ ਇਹੋ ਜਿਹੇ ਕਮੈਂਟ ਜਿਨ੍ਹਾਂ ਨੇ ਕਰਨੇ ਹੁੰਦੇ ਆ, ਉਹ ਹਿਸਾਬ ਨਾਲ ਤਕਰੀਬਨ ਸਵਾਦ ਲੈਣ ਵਾਲੇ ਆ, ਕਿਉਂਕਿ ਜਿਨ੍ਹਾਂ ਲੈਣੀਆਂ ਹੁੰਦੀਆਂ ਏ ਉਹ ਫੋਨ ਕਰਕੇ ਪੁੱਛਦੇ ਆ ਤੇ ਮੇਨ ਉਹ ਸਿੱਧਾ ਇੱਥੇ ਆ ਹੀ ਜਾਂਦੇ ਆ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕਮੈਂਟ ਤੇ, ਕਿਉਂਕਿ ਕਮੈਂਟ ਕਮੈਂਟਾਂ ਦਾ ਆਪਾਂ ਨੂੰ ਨਹੀਂ ਕੋਈ ਵੀ ਜਿਹੜਾ ਮਰਜ਼ੀ ਕੋਈ ਕਰ ਸਕਦਾ ਆ, ਕਿਸੇ ਦੇ ਹੱਥ ਥੋੜੀ ਫੜ ਸਕਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਨਾਲੇ ਪਤਾ ਗੱਲ ਕੀ ਹੈ ਫਿਰ, ਨਾਲੇ ਇਹ ਗੱਲ ਹੈ ਨਾ ਵੀ ਵੇਖੋ ਹੁਣ ਵਪਾਰੀ ਵੀਰ ਨੇ ਕਿਸੇ ਨੇ ਖੜਨੀ ਖਰੀਦ ਕੇ, ਹਾਂ, ਤੇ ਉਹਦੇ ਵਿੱਚ ਚਲੋ ਉਹਨੇ ਆਪਦਾ ਵੀ ਜਾ ਕੇ ਜਲ ਪਾਣੀ ਲੈਣਾ ਤਾਂ ਫਿਰ ਉਹਦਾ ਮੁੱਲ ਨੰਗਾ ਹੋ ਜਾਂਦਾ ਹੈ ਨਾ ਇੱਥੇ।
ਲੋਕੀ ਰੱਬ ਨੂੰ ਗੱਲਾਂ ਕਰਦੇ ਆ ਤੇ ਆਪਾਂ ਫਿਰ ਬੰਦੇ ਆ, ਵੇਚਣ ਵਾਲਿਆਂ ਲਈ ਬਾਈ ਆ ਵੀ। ਬਿਲਕੁਲ ਭਾਜੀ, ਹਾਂਜੀ।
ਠੀਕ ਹੈ ਜੀ। ਦੂਜੇ ਨੰਬਰ 'ਤੇ ਦੱਸੀ ਵੀਰ ਦੇ ਬਾਰੇ।
ਇਹ ਵਹਿੜਿਆ ਜੀ, ਇਹ ਵੀ ਪਰਸੋਂ ਸੂਈ ਆ, ਦੋਵੇਂ ਇਕੱਠੀਆਂ ਸੂਈਆਂ ਵਹਿੜਾਂ।
ਠੀਕ ਹੈ ਜੀ,
15, ਪਹਿਲਾਂ ਆਹ ਸੂਈ ਆ, ਫਿਰ ਉਹ ਸੂਈ ਆ।
ਠੀਕ ਹੈ ਜੀ।
15-20 ਮਿੰਟ ਦੇ ਅੱਧੇ ਘੰਟੇ ਦੇ ਚੱਕਰ 'ਚ ਸੂਈ ਆ। ਪਹਿਲਾ ਸੂਆ ਏ, ਇਹ ਵੀ 6 ਦੰਦ ਆ।
ਹਾਂਜੀ, ਛੇ ਦੰਦ ਹੈ।
ਕੱਦ ਕਾਠ ਇਹਦਾ ਵੀ ਚੰਗਾ ਹੈ, 14-13 ਕਿਲੋ ਇਸ ਟਾਈਮ ਬੋਲਾ ਥੱਲੇ ਤਿਆਰ ਹੈ ਇਹਦੇ ਵੀ।
ਬੱਚਾ ਨਹੀਂ ਦਿੱਤਾ।
ਇਹਦਾ ਵੱਛਾ ਹੀ ਹੈ ਜੀ, ਚਾਰਾਂ ਚਾਰਾਂ ਦੇ ਵੱਛੇ ਆ।
ਅੱਛਾ ਜੀ, ਚਾਰਾਂ ਦੇ ਮਗਰ ਵੱਛੀ ਹੈ। ਠੀਕ ਹੈ ਜੀ। ਹੁਣ ਬੋਲਾ ਕਿੰਨਾ ਦੱਸਿਆ ਤਿਆਰ?
ਬੱਚੇ ਤੁਹਾਨੂੰ ਵਿਖਾ ਦਿੰਦੇ। ਇਸ ਟਾਈਮ ਬੋਲਾ 13-14 ਕਿਲੋ ਤਿਆਰ ਆ।
13-14 ਕਿਲੋ।
ਪਰਸੋਂ ਸੂਈ ਆ, ਦੋਵੇਂ ਇਕੱਠੀਆਂ ਸੂਈਆਂ ਇਹ ਵਹਿੜਾਂ ਦੋਵੇਂ।
ਇਹ ਕਿੰਨਾ ਕੁ ਚਵਾ ਦੂਗੀ?
ਚਵਾਉਣਾ ਤੇ ਨਾ ਅਸਲ 'ਚ ਭਾਜੀ ਸੂਬੀ ਕੋਈ 2-4 ਦਿਨ ਪਹਿਲਾਂ ਸੂਬੀ ਹੈ ਨਾ, ਆਉਣਾ ਚ ਸੂਬੀ ਤੇ ਚੋਣਾ ਚ ਇਸ ਟਾਈਮ 14 ਕਿਲੋ ਤਿਆਰ ਆ, ਜ਼ਿਆਦਾ ਨਹੀਂ ਤੇ 20 ਦੇ ਗੇੜੇ ਨੂੰ ਚੋਣਾ ਚਾਹੀਦਾ।
ਦੋ ਚਾਰ ਦਿਨ ਪਹਿਲਾਂ ਸੂਈ। ਹਾਂਜੀ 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 ਹਾਂਜੀ,
ਬੰਦੀ ਆਉਂਦੀ ਵੈੜ, ਬਾਕੀ ਸੋਹਣੀ ਆ। ਜਿੱਦਣ ਪਹਿਲੇ ਦਿਨ ਚੋਇਆ ਉਦੋਂ ਬੋਲਾ ਪਾਈਆ ਕਿ ਚੋਇਆ ਸੀ ਸਾਰਾ, ਤੇ ਹੁਣ ਇਸ ਟਾਈਮ 14 ਕਿਲੋ ਬੋਲਾ ਤਿਆਰ ਆ, 4-5 ਚੋਈਆਂ ਤਿਆਰ ਹੋ ਗਿਆ ਇੰਨਾ ਬੋਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆ ਜਿਵੇਂ ਜਿਵੇਂ ਚਵਾਈ ਲੱਗਦੀ ਗਈ ਦੁੱਧ ਉਤਰਦਾ ਨਾ।
ਚਵਾਈ ਜਿਉਂ ਜਿਉਂ ਸਾਫ਼ ਹੁੰਦੀ ਗਈ ਉਦਾਂ ਉਦਾਂ ਪਾਉਂਦੀ ਜਿਹੜਾ ਇਹਨੇ।
ਠੀਕ ਹੈ ਜੀ। 4 ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ ਇਕੱਠੀਆਂ ਸੂਈਆਂ ਦੋਵੇਂ ਤੇ ਪਰਸੋਂ ਸੂਈਆਂ ਦੋਵੇਂ।
ਅੱਛਾ ਠੀਕ ਹੈ ਜੀ। ਦੋਸਤੋ ਇਹਨੂੰ ਵੀ 3 ਦਿਨ ਹੋ ਗਏ ਸੂਈ ਨੂੰ, ਪਹਿਲਾ ਸੂਆ ਹੈ ਤੇ ਬੌਲਾ ਜਿਹੜਾ ਵੀਰ ਕਹਿੰਦਾ ਹੁਣ ਦੇ ਥੱਲੇ ਤਿਆਰ ਹੈ, ਤਕਰੀਬਨ 13-14 ਕਿਲੋ ਤਿਆਰ ਹੈ। ਬਾਕੀ ਦੋਸਤੋ ਦੁੱਧ ਜਿਹੜਾ ਤੁਹਾਡੀ ਸੇਵਾ ਤੇ, ਜਿੱਦਾਂ ਦੀ ਤੁਸੀਂ ਆਪਣੀ ਸੇਵਾ ਕਰ ਲੋਗੇ ਉਦਾਂ ਦਾ ਦੁੱਧ ਗਾਵਾਂ ਦੇ ਦੇਣਗੇ। ਮੋੜ ਲਾ ਵੀ ਮੋੜ ਲਾ। ਫੇਸ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਸਕਦੇ ਹੋ। ਸਾਰੀਆਂ ਦੋਸਤੋ ਗਰਮੀ ਵਾਲੇ ਤੋਹਫੇ। ਬੱਚੇ ਦੋਸਤੋ ਤੁਹਾਨੂੰ ਐਂਡ ਤੇ ਵਿਖਾ ਦਾਂਗੇ ਚਵਾਂ ਗਾਵਾਂ ਦੇ।
17-18 ਹੋ ਸਕਦਾ ਕੋਈ 17-18 ਕਿਲੋ ਮਾਮੂਲੀ ਚਵਾ ਦੋਗੀ, ਜੋ ਚੰਗੀ ਸੇਵਾ ਵਾਲਾ ਵੀਰ ਲੈ ਜਾਂਦਾ ਹੋ ਸਕਦਾ 20 ਵੀ ਦੇ ਦੇ।
20 ਵਿੱਚ ਵਾਦੇ। ਹਾਂਜੀ, ਇਹ ਤੇ ਸੇਵਾ ਤੇ ਡਿਪੈਂਡ ਆ।
ਹਾਂਜੀ, ਗਰਮੀ ਨਹੀਂ ਮਨਾਉਣ ਵਾਲੀਆਂ ਵਹਿੜਾਂ, ਭਾਵੇਂ ਕੱਦ ਕਾਠ ਚੰਗੇ ਵੱਡੇ ਆ, ਇਹਨਾਂ ਗਰਮੀ ਵਾਲੀ ਕੋਈ ਵੀ ਨਹੀਂ ਹੈਗੀ ਜਿੰਨੀਆਂ ਬੱਝੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, 3 ਨੰਬਰ ਵਾਲੀ ਖਹਿਰਾ ਸਾਹਿਬ, ਇਹ ਵੀ ਸੂਈ ਹੈ, ਇਹਨੂੰ ਅੱਜ ਚੌਥਾ ਦਿਨ ਹੈ ਸੂਈ ਨੂੰ।
3 ਨੰਬਰ ਪਰ ਦੱਸੀ। ਠੀਕ ਹੈ ਜੀ। ਸੂਆ ਕਿੰਨਵਾਂ?
ਸੂਆ ਦੂਜਾ ਹੈ।
ਠੀਕ ਹੈ।
ਮੂੰਹ ਇਹ ਵੀ ਛੇ ਦੰਦ ਹੈ।
ਠੀਕ ਹੈ ਜੀ।
ਇਹ ਪਰ ਸੂਆ ਦੂਜਾ ਜੀ।
ਠੀਕ ਹੈ ਜੀ।
ਕੋਈ ਇਹ ਥੱਲੇ 15 ਤੋਂ 16 ਲੀਟਰ ਬੋਲਾ ਤਿਆਰ ਹੈ।
ਤਿਆਰ, ਠੀਕ ਹੈ ਜੀ।
ਇਹ ਵੱਛਾ ਇਹਦੇ ਮਗਰ ਆ।
ਹਾਂਜੀ।
ਗਿੱਲਾ ਨਾੜੂ, ਉਹ ਵੀ ਤੁਹਾਨੂੰ ਆਪਾਂ ਵੀਡੀਓ ਵਿਖਾ ਦਾਂਗੇ ਲਾਸਟ 'ਚ ਸਾਰੇ ਬੱਚਿਆਂ ਦੀ।
ਠੀਕ ਹੈ ਜੀ।
ਤੇ ਦੁੱਧ 20 ਕਿਲੋ ਨੂੰ, 20 ਕਿਲੋ ਕੁਛ ਨਹੀਂ ਕਹਿੰਦਾ, 20 ਕਿਲੋ ਚਵਾ ਜਾਣਾ ਇਹਨੇ ਖੁੱਲ੍ਹਾ, ਕਿਉਂਕਿ 16 ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
15 ਕਿਲੋ, 16 ਕਿਲੋ। ਕਿਲੋ ਘੱਟ ਰੱਖ ਕੇ ਮੇਰੇ ਨਾਲ ਕੋਈ ਸੌਦਾ ਕਰ ਲੈ ਮੇਰੇ ਦੱਸੇ ਮੁਤਾਬਿਕ।
ਠੀਕ ਹੈ ਜੀ।
ਠੀਕ ਹੈ ਜੀ।
ਖੋਲੋ ਜੀ ਇਹਨੂੰ।
ਲਓ ਜੀ।
ਚਾਰ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਸੂਈ ਨੂੰ ਅੱਜ।
ਦੋਸਤੋ, ਚੌਥਾ ਦਿਨ ਹੋ ਗਿਆ ਸੂਈ ਨੂੰ ਤੇ ਦੁੱਧ ਜਿਹੜਾ ਹੁਣ ਵੀਰ ਕਹਿੰਦਾ ਥੱਲੇ ਦੀ ਤਿਆਰ ਹੈ, 15-16 ਕਿਲੋ ਤਿਆਰ ਹੈ। 20 ਦੇ ਲਾਗੇ ਬੰਨੇ ਜਾਊਗੀ ਵੀ ਬੜੇ ਅਰਮਾਨ ਨਾਲ। ਚੰਗੇ ਕੱਦ ਕਾਠ ਦੀ ਇਹ ਵੀ।
ਆ ਵੱਛਾ ਇਹਦਾ ਹੀ ਹੈ ਜੀ ਆਹ।
ਅੱਛਾ ਜੀ। ਲਓ ਜੀ ਦੋਸਤੋ, ਇਹਦਾ ਵੱਛਾ ਵੀ ਚੈੱਕ ਕਰ ਲਓ ਨਾਲ ਹੀ। ਸੇਮ ਹੀ ਜਿੱਦਾਂ ਦਾ ਗਾਂ ਦਾ ਰੰਗ, ਉਦਾਂ ਵੱਛੇ ਦਾ ਰੰਗ ਹੈ। ਮੋੜ ਲਓ ਜੀ। ਜਰਸੀ ਨਾਲ ਕ੍ਰਾਸ ਹੈ ਜੀ?
ਇਹ HF cross ਹੈ।
HF cross ਦੋਸਤੋ ਇਹ। ਇਹ ਦੋਸਤੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਕਿ ਸਾਰੇ ਇਹ ਗਰਮੀ ਵਾਲੇ ਤੋਹਫੇ ਆ। ਇਹਨਾਂ ਗਾਵਾਂ ਨੇ ਗਰਮੀ ਦੇ ਵਿੱਚ ਵੀ ਦੁੱਧ ਵਧੀਆ ਦੇਈ ਜਾਣਾ।
ਖਹਿਰਾ ਸਾਹਿਬ, 20 ਕਿਲੋ ਦੁੱਧ ਮਾਮੂਲੀ ਚਵਾ ਜੂਗੀ।
ਮਾਮੂਲੀ ਚਵਾ ਲੈਣਾ ਉਹ ਜਿੰਨਾ ਗਾਂ ਦਾ ਕੱਦ ਕਾਠ।
16 ਕਿਲੋ ਦੁੱਧ ਤਿਆਰ ਆ।
ਹਾਂਜੀ, ਹਾਂਜੀ।
ਬਸ ਮਾੜਾ ਬੱਚੇ ਦਾ ਕਰਕੇ ਉਹਦਾ ਠੰਡੀ ਸੀਲ ਹੈ।
ਠੀਕ ਹੈ ਜੀ।
ਥਣ ਥੁਣ ਬੜਾ ਸੋਹਣਾ ਕੱਢਦੀ ਹੈ।
ਠੀਕ, ਠੀਕ ਹੈ ਜੀ। ਚੌਥੇ ਨੰਬਰ ਬਾਰੇ ਦੱਸੀਏ।
ਚੌਥੇ ਨੰਬਰ ਵਾਲੇ ਬਾਬਾ ਜੀ, ਇਹਦਾ ਜਰਸੀ ਨੇ ਅੰਗ ਜ਼ਿਆਦੇ ਇਹਨੂੰ।
ਹਾਂਜੀ, ਹਾਂਜੀ।
ਜਰਸੀ ਅੰਗ 70% ਹਿਸਾਬ ਨਾਲ ਗਿਣ ਲਓ।
ਠੀਕ ਹੈ ਜੀ।
ਜਰਸੀ ਅੰਗ ਇਹਨੂੰ ਹੈਗੇ ਆ। ਹਾਂਜੀ। ਪਹਿਲਾ ਸੂਆ ਹੈ।
ਠੀਕ ਹੈ ਜੀ।
ਇਹ ਵੀ ਇਹਨੂੰ ਸੂਈ ਨੂੰ ਚੌਥਾ ਦਿਨ ਹੈ, ਇਹਦਾ ਬੱਚਾ ਵੀ ਵੱਛਾ ਹੀ ਆ ਪਿੱਛੇ।
ਠੀਕ ਹੈ ਜੀ।
ਚੌਕ ਦੇ ਦੰਦਾਂ ਜਿਹਾ, ਪਹਿਲਾ ਸੂਆ ਹੈ।
ਠੀਕ ਹੈ ਜੀ।
ਕੋਈ 12 ਕਿਲੋ ਇਸ ਟਾਈਮ ਬੋਲਾ ਤਿਆਰ ਹੈ ਥੱਲੇ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਕੁ ਚਵਾ ਦੂਗੀ?
ਇਹ 15-16 ਕਿਲੋ ਚਵਾ।
15-16 ਕਿਲੋ।
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ ਗੋਲ।
ਠੀਕ ਹੈ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਜੀ। ਚੌਥਾ ਦਿਨ ਇਹਨੂੰ ਵੀ ਸੂਈ ਨੂੰ ਅੱਜ ਵੀਰ ਕਹਿੰਦਾ ਹੋ ਗਿਆ।
ਤੇ ਮੂੰਹੋਂ ਵੀ ਚਾਰ ਦੰਦ ਹੀ ਆ।
ਮੂੰਹੋਂ ਵੀ ਚਾਰ ਦੰਦ, ਸੂਆ ਪਹਿਲਾ।
ਸੂਆ ਪਹਿਲਾ।
ਤੇ 15 ਕੁ 16 ਲੀਟਰ ਦੇ ਲਾਗੇ ਬੰਨੇ ਇਹ ਦੁੱਧ ਚਵਾ ਸਕਦੀ ਹੈ। ਚੰਗੀ ਕੋਈ ਸੇਵਾ ਵਾਲਾ ਵੀਰ ਲਏਗਾ ਤਾਂ ਦੁੱਧ ਉਸ ਤੋਂ ਵੱਧ ਵੀ ਚਵਾ ਸਕਦੀ ਹੈ। ਦੁੱਧ ਦੇ ਦੋਸਤੋ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰ ਲਓ ਦੁੱਧ ਉਦਾਂ ਦਾ ਗਾਵਾਂ ਨੇ ਚਵਾ ਦੇਣਾ।
ਠੰਡੀ ਸੀਲ ਬੜੀ ਬਹੁਤ।
ਬਾਕੀ ਦੋਸਤੋ ਅਡਰ ਕੁਆਲਿਟੀ ਬਹੁਤ ਵਧੀਆ, ਥਣਾਂ ਦੀ ਕੁਆਲਿਟੀ ਦੋਸਤੋ ਬਹੁਤ ਚੰਗੀ ਸਾਫ਼ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਜੀ। ਆ ਦੋਸਤੋ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਬੈਕ ਸਾਈਡ ਤੋਂ। ਠੀਕ ਹੈ ਵੀਰ ਜੀ, ਲੈ ਜਾਓ।
ਇਹਦਾ ਟਾਈਮ ਵੀ ਕੁਛ ਨਹੀਂ ਆਇਆ।
ਹਾਂਜੀ, 1:30 ਵਜੇ ਜੇ।
1:30 ਵਜੇ ਹੈ, ਸ਼ਾਮੀ 5:30 ਵਜੇ ਤੱਕ ਜਾ ਕੇ ਐਨ
ਪੂਰੀ ਫੁੱਲ ਤਿਆਰ ਹੋ ਜਾਣੀ ਹੈ। ਹਾਂਜੀ, ਹਾਂਜੀ।
ਸੋ ਦੋਸਤੋ, ਵਪਾਰ ਦਾ ਕੰਮ ਹੈ ਵੀਰ ਦਾ। ਪਸ਼ੂ ਜਿੰਨੇ ਵੀ ਲਿਆਉਂਦਾ, ਤਕਰੀਬਨ ਚੰਗੇ ਰਿਕਾਰਡ ਵਾਲੇ ਪਸ਼ੂ ਲਿਆਉਂਦਾ ਸਾਰੇ। ਹਰ ਵੇਲੇ ਦੋ ਚਾਰ ਗਾਵਾਂ ਵੀਰ ਦੇ ਕੋਲ ਅਵੇਲੇਬਲ ਹੁੰਦੀਆਂ, ਤਿਆਰ ਹੀ ਹੁੰਦੀਆਂ। ਕੋਈ ਦੂਰੋਂ ਨੇੜਿਓਂ ਭੈਣ ਭਰਾ ਆਊਗਾ ਤੇ ਇੱਥੋਂ ਖਾਲੀ ਨਹੀਂ ਮੁੜਦਾ।
ਲਓ ਜੀ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ।
ਗਰਮੀ ਨਹੀਂ ਆ, ਚਾਰ ਗਾਵਾਂ ਬੱਝੀਆਂ ਚੋਣ, ਗਰਮੀ ਕਿਸੇ ਨੇ ਨਹੀਂ ਮਨਾਉਣੀ।
ਠੀਕ ਹੈ ਜੀ। ਬੱਚੇ ਇਹਨਾਂ ਦੇ ਨਿਤਿਨ ਜੀ ਵਿਖਾ ਦਈਏ ਇੱਕ ਵਾਰੀ।
ਵਿਖਾ ਦਿੰਦੇ ਬਿਲਕੁਲ।
ਠੀਕ ਹੈ ਜੀ।
ਜਿਹੜੀ ਪਹਿਲੇ ਨੰਬਰ ਤੇ ਆ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ, ਉਹਦਾ ਆ ਜੀ।
ਅੱਛਾ। ਠੀਕ ਹੈ।
ਗਿੱਲਾ ਨਾੜੂ ਇਹਦੇ ਥੱਲੇ ਵੀ।
ਦੋਸਤੋ, ਨਾੜੂ ਚੈੱਕ ਕਰ ਸਕਦੇ ਨਾਲ ਹੀ ਜੀ। ਠੀਕ ਹੈ ਜੀ। ਦੂਜੇ ਨੰਬਰ ਵਾਲੀ ਦਾ ਵੀ।
ਦੂਜੇ ਨੰਬਰ ਵਾਲੀ ਦਾ ਜੇ ਆ ਬੱਚਾ।
ਠੀਕ ਹੈ ਜੀ।
ਇਹ ਬੱਚੇ ਸਾਰੇ ਟੀਕੇ ਦੇ ਹੀ ਆ।
ਠੀਕ ਹੈ ਜੀ। ਜੇ ਦੋਸਤੋ ਕਦੇ ਵੱਛੀ
ਦੁੱਧ ਨਹੀਂ ਕਿਸੇ ਦਾ ਵੀ ਬਣਿਆ ਚੌਂ ਚੋਂ। ਦੁੱਧ ਕਿਸੇ ਦਾ ਵੀ ਨਹੀਂ ਬਣਿਆ ਬੌਲੇ।
ਠੀਕ ਹੈ ਜੀ। ਤੀਜੇ ਨੰਬਰ ਦੇ ਵੱਛਾ ਜੀ।
ਤੀਜੇ ਨੰਬਰ ਵਾਲੀ ਦਾ ਉਹ ਜੇ। ਇਹਦਾ ਵੀ ਨਾੜੂ ਨਾਲ ਹੀ ਆ।
ਤੀਜੇ ਨੰਬਰ ਇਹਦਾ ਵੱਛਾ ਜੀ। ਤੇ ਜਰਸੀ ਦਾ?
ਜਰਸੀ 4 ਨੰਬਰ ਵਾਲੀ ਦਾ ਹੈਗਾ ਜੀ ਆਹ ਵਾਲਾ ਬੱਚਾ।
ਲਾਲ ਵੱਛਾ।
ਲਾਲ ਬੱਚਾ ਜੀ।
ਠੀਕ ਹੈ ਜੀ।
ਇਹਦਾ ਵੀ ਨਾੜੂ ਵੱਲੋਂ।
ਦੋਸਤੋ, ਬੱਚੇ ਤੁਹਾਨੂੰ ਚਵਾਂ ਗਾਵਾਂ ਦੇ ਦਿਖਾਤੇ ਆ। ਤੇ ਰੇਟ ਜਿਹੜਾ ਦੋਸਤੋ ਕਰਨਾ ਤੁਸੀਂ ਵੀਰ ਨਾਲ ਫੋਨ ਤੇ ਕਰ ਸਕਦੇ ਹੋ, ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।